ਥਾਣਾ ਮਲੋਆ ਚੰਡੀਗੜ੍ਹ ਦੀ ਪੁਲਿਸ ਮੁਲਾਜ਼ਮਾਂ ਦੀ ਗੁੰਡਾਗਰਦੀ ਹੋਈ ਜੱਗ ਜਾਹਰ। ਪੁਲਿਸ ਮੁਲਾਜ਼ਮਾਂ ਨੇ ਪੀੜਤ ਪਰਿਵਾਰਾਂ ਨਾਲ ਗਏ ਪਤਵੰਤਿਆਂ ਦੇ ਸਾਹਮਣੇ ਕਿਹਾ, ਅਸੀਂ ਨਹੀਂ ਮੰਨਦੇ ਆਪਸੀ ਸਮਝੌਤੇ ਨੂੰ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਦੀ ਧੱਕੇਸ਼ਾਹੀ ਦਾ ਇਹ ਪਹਿਲਾ ਮਾਮਲਾ ਨਹੀਂ, ਹੋਰ ਵੀ ਬਹੁਤ ਹਨ ਉਦਾਹਰਣਾਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਮੈਂ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ। ਤੇ ਮਲੋਆ ਥਾਣੇ 'ਚ ਅਸੀਂ ਖੜੇ ਨੇ। ਮਲੋਆ ਥਾਣੇ 'ਚ ਕੋਈ ਜਿਹੜੀ ਹੈ ਤਤਕਾਰ ਹੋ ਗਈ ਦੋ ਮੁੰਡਿਆਂ ਦੀ। ਜਦੋਂ ਤਤਕਾਰ ਹੁੰਦੀ ਹੈ ਮੁੰਡਿਆਂ ਦੀ ਤਾਂ ਦੋਨੇ ਪੇਰੈਂਟਸ ਆਪਸ 'ਚ ਇੱਕ ਦੂਜੇ ਨੂੰ ਮਿਲ ਕੇ ਸਾਰਾ ਆਹ ਕੰਪਰੋਮਾਈਜ਼ ਕਰ ਲੈਂਦੇ ਆ। ਕੰਪਰੋਮਾਈਜ਼ ਕਰ ਲੈਂਦੇ, ਇੱਕ ਮੁੰਡੇ ਅੰਦਰ ਰਾਤ ਦੇ ਬਿਠਾਲੇ ਹੋਏ ਨੇ। ਕੋਈ ਮਾਮੂਲੀ ਤਤਕਾਰ ਹੋਈ ਹੈ ਤਾਂ ਪੁਲਿਸ ਨੂੰ ਅਸੀਂ ਫੈਸਲੇ ਦੀ ਕਾਪੀ ਦੇਣ ਆਏ ਸੀ। ਉਹ ਕਹਿੰਦੇ ਸਾਨੂੰ ਕੋਈ ਵੈਲਿਡ ਨਹੀਂ ਹੈ ਫੈਸਲਾ, ਇਹ ਜਿਹੜਾ ਪੰਚਾਇਤੀ ਆਪਸੀ ਫੈਸਲਾ ਸਾਡੇ ਕੋਲ ਕੋਈ ਵੈਲਿਡ ਨਹੀਂ ਹੈ, ਅਸੀਂ ਪੇਸ਼ ਕਰਾਂਗੇ, ਜਦੋਂ ਟਾਈਮ ਆਊਗਾ ਤੁਹਾਨੂੰ ਦੱਸਾਂਗੇ ਟਾਈਮ। ਤੇ ਦੱਸੋ ਜੀ, ਇਹ ਪੁਲਿਸ ਨੂੰ ਪੈਸੇ ਦੱਸੋ ਅਸੀਂ ਕਿੱਥੇ ਦਈਏ? ਇਹ ਦੋਨਾਂ ਪਰਿਵਾਰਾਂ ਨੂੰ ਰਾਤ ਦਾ ਤੰਗ ਪਰੇਸ਼ਾਨ ਕਰਿਆ ਵਾ, ਇਹਨਾਂ ਦਾ ਜੀਣਾ ਹਰਾਮ ਕਰਿਆ ਵਾ। ਪੁਲਿਸ ਲੋਕਾਂ ਦੇ ਨਿਆਂ ਇਨਸਾਫ ਵਾਸਤੇ ਕਿ ਪੁਲਿਸ ਲੋਕਾਂ ਨੂੰ ਦੁਖੀ ਕਰਨ ਵਾਸਤੇ ਬਿਠਾਲੀ ਹੈ? ਇਹ ਥਾਣਾ ਫਿਰ ਜਿਹੜਾ ਹੈਗਾ ਥਾਣਾ ਮਲੋਏ ਦੀ ਕਹਾਣੀ ਹੈ ਸਾਰੀ। ਅਸੀਂ ਜਾ ਕੇ ਮਿਲ ਕੇ ਆਏ, ਮੈਂ ਖੁਦ ਗਿਆ ਤੇ ਕਹਿੰਦੇ ਜੀ ਸਾਡੇ ਕੋਲੇ ਫੈਸਲੇ ਦੀ ਕਾਪੀ ਦੀ ਕੋਈ ਲੋੜ ਨਹੀਂ ਹੈ ਸਾਨੂੰ। ਉਹ ਮੁੰਡੇ ਅੰਦਰ ਬਿਠਾਲੇ ਵੇ ਆ, ਕਹਿੰਦੇ ਆਨਲਾਈਨ ਕੈਮਰੇ ਹੋਏ ਵੀ ਸਾਰਾ ਕੁਝ ਹੋਇਆ ਵਾ। ਤੇ ਅਸੀਂ ਕਹਿੰਦੇ ਚਲੋ ਪੇਸ਼ ਕਰੋ ਐਸਡੀਐਮ ਕੋਲ, ਅਸੀਂ ਉੱਥੇ ਰਿਕੁਐਸਟ ਬੇਨਤੀ ਕਰ ਲਾਂਗੇ, ਐਸਡੀਐਮ ਕੋਲ ਜਾਣਾ ਨਹੀਂ ਮੰਨਦੇ ਹੈਗੇ। ਤੇ ਸਾਰੀ ਜਿਹੜੀ ਹੈ ਇਹ ਮਿਲੀ ਭੁਗਤ ਹੋ ਰਹੀ। ਦੱਸੋ ਇਹ ਲੋਕ ਕਰਪਸ਼ਨ ਦਾ ਬੜਾਵਾ ਕਿਉਂ ਦੇ ਰਹੇ? ਕਰਪਸ਼ਨ ਕਿੱਥੇ ਨਹੀਂ ਹੋ ਰਹੀ? ਕਰਪਸ਼ਨ ਦੇ ਖਿਲਾਫ ਲੜ ਰਹੇ ਹਾਂ ਅਸੀਂ। ਤਾਂ ਇਹ ਸਾਰੇ ਬੰਦੇ ਤੇ ਦੱਸੋ ਪੈਸੇ ਰਾਤ ਦੇ ਬਟੋਰਨ ਨੂੰ ਫਿਰਦੇ ਆ, ਪੈਸੇ ਰਾਤ ਦੇ। ਇਹ ਸਾਰੀ ਜਿਹੜੀ ਮਿਲੀ ਭੁਗਤ ਕਰਕੇ ਕੱਲੇ ਕੱਲੇ ਥਾਣੇ 'ਚ, ਕੱਲੇ ਚੰਡੀਗੜ੍ਹ 'ਚ ਨਹੀਂ, ਪੰਜਾਬ 'ਚ ਵੀ ਇਹੀ ਹੋ ਰਿਹਾ, ਚੰਡੀਗੜ੍ਹ ਵਿੱਚ ਵੀ ਹੋ ਰਿਹਾ। ਇਹ ਪੰਚਾਇਤੀ ਫੈਸਲੇ ਨੂੰ, ਪੇਰੈਂਟਸਾਂ ਦੇ ਫੈਸਲੇ ਨੂੰ ਵੀ ਮੰਨਦੀ ਨਹੀਂ ਪੁਲਿਸ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ, ਕਿਹੜਾ ਦੇਸ਼ ਹੈ, ਕਿਹੜਾ ਆਜ਼ਾਦੀ ਹੈਗੀ ਇਹ?
ਪਰਿਵਾਰ ਨੂੰ, ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਆ ਜੀ?
ਦੋਨਾਂ ਪਰਿਵਾਰਾਂ ਨੂੰ ਮਨਜ਼ੂਰ ਹੈ, ਦੋਨਾਂ ਦੀ ਮਾਤਾ ਨੇ, ਦੋਨਾਂ ਦੇ ਦੂਜੇ ਮੁੰਡੇ ਦੇ ਪਿਤਾ ਨੇ, ਸਾਰੇ ਪਰਿਵਾਰਾਂ ਨੇ ਸਾਈਨ ਕਰੇ। ਤਾਂ ਸਾਈਨ ਕਰੇ ਦੇ ਬਾਅਦ ਇੱਕ ਪੁਲਿਸ ਨਹੀਂ ਮੰਨਦੀ। ਮਲੋਆ ਥਾਣੇ ਦੇ ਪੁਲਿਸ ਨਹੀਂ, ਕਿ ਐਸਆਈ ਨਹੀਂ ਮੰਨਦਾ ਇਸ ਫੈਸਲੇ ਨੂੰ, ਕਹਿੰਦਾ ਮੈਂ ਪੇਰੈਂਟਸ ਦਾ ਫੈਸਲਾ ਨਹੀਂ ਮੰਨਦਾ ਆ।
ਹਾਂਜੀ, ਕੀ ਗੱਲ ਕੀ ਹੋਈ ਹੈ ਵੀਰ ਜੀ?
ਸਾਡੇ ਬੱਚੇ ਜੀ ਦੋਨੋਂ ਦੋ ਆਪਸ ਵਿੱਚ ਬਹਿਸਬਾਜ਼ੀ ਹੋਈ, ਕੋਈ ਲੜਾਈ ਝਗੜਾ, ਮਾਰ ਕਟਾਈ ਕੁਝ ਨਹੀਂ ਹੋਇਆ ਜੀ, ਸਿੰਪਲ ਹੋਇਆ ਕੰਮ। ਰਾਤ ਦੇ ਅਸੀਂ ਇੱਥੇ ਬੈਠੇ ਆ, ਕਹਿ ਰਹੇ ਸੀ ਜਨਾਬ ਨੂੰ, ਥਾਣੇਦਾਰ ਸਾਹਿਬ ਨੂੰ ਵੀ ਤੁਸੀਂ ਕਰ ਲਓ ਕੰਪਰੋਮਾਈਜ਼। ਉਹ ਦੂਸਰੀ ਧਿਰ ਵੀ ਮੇਰਾ ਬੇਟਾ ਹੈ, ਇਹਨਾਂ ਦਾ ਵੀ ਬੇਟਾ ਹੈ, ਦੂਸਰੀ ਧਿਰ ਤਿਆਰ ਸੀ ਕੰਪਰੋਮਾਈਜ਼ ਕਰਨੇ ਨੂੰ, ਪਰ ਕਰਿਆ ਨਹੀਂ ਹੈ ਕੰਪਰੋਮਾਈਜ਼ ਇਹਨਾਂ ਨੇ। ਤੇ
ਮੇਰੇ ਤੋਂ ਬਿਨਾਂ ਕਿਸ ਤਰ੍ਹਾਂ ਫੈਸਲਾ ਕਰ ਲੂੰਗਾ?
ਹਾਂ, ਹਰਾਸਮੈਂਟ ਕਰ ਰਹੇ ਰਾਤ ਦੇ, ਰਾਤ ਦੇ ਬਿਠਾਏ ਹੋਏ ਬੱਚੇ ਜੀ। ਮੇਰਾ ਬੱਚਾ ਬਿਮਾਰ ਹੈ ਜੀ, ਉਹ ਡਿਪਰੈਸ਼ਨ ਦਾ ਮਰੀਜ਼ ਹੈ, ਲੱਕ ਤੇ ਉਹਦਾ ਫ੍ਰੈਕਚਰ ਹੋਇਆ ਵਾ ਤੇ ਰਾਤ ਦੇ ਪਰੇਸ਼ਾਨ ਬਹੁਤ ਹੈਗੇ।
ਹੁਣ ਨਹੀਂ ਸੁਣਵਾਈ ਹੁੰਦੀ ਤਾਂ ਫਿਰ ਅਗਲਾ ਤੁਹਾਡਾ ਕੀ ਸਟੈਪ ਹੋਏਗਾ?
ਅਸੀਂ ਅਗਲਾ ਅੱਜ ਜਾ ਕੇ, ਅੱਜ ਇਹਨਾਂ ਦਾ ਘੰਟਾ 2 ਘੰਟਾ ਅਸੀਂ ਦੇਖਾਂਗੇ, ਨਹੀਂ ਤਾਂ ਇੱਥੇ ਜਲੂਸ ਇਕੱਠਾ ਕਰਾਂਗੇ ਇਕੱਠੇ ਕਰਕੇ ਬੰਦੇ ਵੀ, ਤਾਂ ਕਿ ਇਹ ਥਾਣੇ 'ਚ ਇਹ ਹਾਲਤ ਹੋਈ ਵੀ ਲੋਕਾਂ ਨੂੰ ਫੜ ਲਿਆ। ਜੇ 751 ਹੋ ਗਈ, ਪੇਰੈਂਟਸ ਸੈਟਿਸਫਾਈ ਆ, ਮੁੰਡੇ ਸੈਟਿਸਫਾਈ ਆ, ਸਾਈਨ ਤੱਕ, ਸਿਗਨੇਚਰ ਤੱਕ ਨਹੀਂ ਮੁੰਡਿਆਂ ਦੇ ਕਰਾਉਣ ਦਿੰਦੇ। ਕਹਿੰਦੇ ਅਸੀਂ ਸਾਈਨ ਨਹੀਂ ਕਰਾ ਸਕਦੇ ਮੁੰਡਿਆਂ ਦੇ ਫੈਸਲੇ ਦੇ। ਫੈਸਲੇ ਦੀ ਕੋਈ ਕਾਪੀ ਦੀ ਲੋੜ ਨਹੀਂ, ਫੈਸਲਾ ਲੈ ਜਾਓ ਆਪਣਾ ਘਰ ਨੂੰ।